ਜਾ ਰਹੇ ਫਿਰ ਤੇ ਲੋਕ ਵੀ ਮੌਜੂਦ ਨੇ ਸਤਨਾਮ ਵਾਹਿਗੁਰੂ ਦਾ ਜਪ ਕਰਦੇ ਹੋਏ ਸਤਨਾਮ ਵਾਹਿਗੁਰੂ ਦਾ ਜਪ ਕਰਦੇ ਹੋਏ ਅਜੀ ਕੁਇਚਰ ਜਤਿੰਦਰਪਾਲ ਸਿੰਘ ਚਬਾਲ ਗੁਰਦੁਆਰਾ ਸਤਲਾਨੀ ਸਾਹਿਬ ਕੀ ਕਿਹੜਾ ਚੌਕ ਹੈ ਜੰਗਲ ਕਬ ਹੌਲਿੰਗ ਤੇ ਸ਼ਰੂਮ ਵਿੱਚ ਮਿੱਟੀ ਤੋਂ ਫੈਸਲਾ ਲਿਆ ਗਿਆ ਹਾਂ ਜੀ ਹਾਂ ਜੀ ਇਹਦੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਮੈਨੇਜਰ ਸਰਦਾਰ ਰਜਿੰਦਰ ਸਿੰਘ ਰੂਬੀ ਸਾਹਿਬ ਅਤੇ ਮੈਨੇਜਰ ਗੁਰਦੁਆਰਾ ਸਤਲਾਨੀ ਸਾਹਿਬ ਸਰਦਾਰ ਹਰਵਿੰਦਰ ਸਾਹਿਬ ਜੀ ਉਹਨਾਂ ਨੇ ਫੈਸਲਾ ਲਿੱਤਾ ਤੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚੋਂ ਬਾਰਡਰ ਏਰੀਆ ਦੇ ਵਿੱਚੋਂ ਅਸੀਂ ਸਰੂਪ ਲੈ ਕੇ ਇਥੋਂ ਤਰਨਤਨ ਸਾਹਿਬ ਪਹੁੰਚਾਏ ਸੀ ਹੁਣ ਜਿਹੜਾ ਸੀਜ਼ ਫੇਅਰ ਲੱਗਾ ਆ ਹਨਾ ਤੇ ਹੁਣ ਉਧਰੋਂ ਸਰੂਪ ਲੈ ਕੇ ਅਸੀਂ ਵਕ ਵਕ ਗੁਰੂ ਘਰਾਂ ਦੇ ਵਿੱਚ ਪੁੱਛਾ ਰਹੇ ਆਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਂ ਪਹਿਲਾਂ ਪਿੰਡ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ ਗਿਆ ਸੀ ਸ਼੍ਰੋਮਿਕ ਕਮੇਟੀ ਵੱਲੋਂ ਹਾਂਜੀ ਸੁਰੱਖਿਆ ਜਗਤ ਪ੍ਰਭੂ ਹਾਂਜੀ ਕਿ ਸੁਰੱਖਿਆ ਜਗ੍ਹਾ ਤੇ ਪਹੁੰਚਾਈ ਜਾਣੀ ਹੈ ਉਹ ਹੁਣ ਉਹਨਾਂ ਦੇ ਨਾਲ ਆਪਣਾ ਰਾਬਤਾ ਹੋਇਆ ਹੈ ਗੁਰਦੁਆਰਾ ਸਾਹਿਬ ਦੇ ਮੈਂਬਰ ਸਾਹਿਬਾਨ ਪ੍ਰਧਾਨ ਸਾਹਿਬ ਨੂੰ ਲਾਣਾ ਉਹਨਾਂ ਨਾਲ ਸੰਪਰਕ ਕਰਕੇ ਅਸੀਂ ਵਕ ਵਕ ਗੁਰੂ ਘਰਾਂ ਦੇ ਵਿੱਚ ਉਹ ਸਰੂਪ ਪਚਾ ਰਹੇ ਹਾਂ ਪੂਰੀ ਮਰਿਆਦਾ ਦੇ ਨਾਲ ਹਾਂਜੀ ਪੂਰੀ ਮਰਿਆਦਾ ਦੇ ਨਾਲ ਉਹ ਸਰੂਪ ਅਸੀਂ ਪਚਾ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਮਨਜੀਤ ਸਿੰਘ ਜੀ ਮਾਨਕ ਜੱਸੀਦਾਰ ਕਮਿਸ਼ਨ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਅੱਜ ਅਸੀਂ ਨਗਰ ਰਾਜਾ ਤਾਲ ਗੁਰਦੁਆਰਾ ਇਕੱਠ ਸਰ ਸਾਹਿਬ ਵਿਖੇ ਬੈਠੇ ਹੋਏ ਆ ਇਹ ਜਿਹੜਾ ਪ੍ਰੋਗਰਾਮ ਹੈ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸਨ ਜਦੋਂ ਜੰਗ ਦੇ ਹਾਲਾਤ ਬਣੇ 9 ਤੇ 10 ਮਈ ਦੇ ਦਰਮਿਆਨ ਉਹ ਨਰਕ ਜਿਹੜੇ ਹੋ ਗਏ ਸਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹਨਾਂ ਨੂੰ ਬਾਰਡਰ ਦੇ ਇਲਾਕੇ ਤੋਂ ਵੱਖ-ਵੱਖ ਥਾਵਾਂ ਤੇ ਲਿਜਾਣ ਵਾਸਤੇ ਸ਼ਰੂਪ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਹੋਇਆ ਜਿਹਦੀ ਪਾਲਣਾ ਕੀਤੀ ਗਈ ਪ੍ਰਚਾਰਕ ਸਾਹਿਬ ਢਾਡੀ ਟੈਕਨੀਸ਼ੀਅਨ ਸਾਹਿਬਾਨਾਂ ਨੇ ਜਿੰਨੇ ਵੀ ਬੱਡ ਦੇ ਪਿੰਡ ਸਨ ਸਾਰਿਆਂ ਨਾਲ ਸੰਪਰਕ ਕੀਤਾ ਔਰ ਸ਼ਰੂਪ ਜਿਹੜੇ ਸੀ ਉਹ ਤਰਨਤਨ ਸਾਹਿਬ ਦਰਬਾਰ ਸਾਹਿਬ ਦੇ ਪਟਾਏ ਗਏ ਇਹ ਕਿੰਨੇ ਗੁਰਦੁਆਰੇ ਦੇ ਵਿੱਚ ਜਿਹੜੇ ਪਿੰਡਾਂ ਚ ਲਿਖੇ ਹੋਏ ਨੇ ਇਹ ਲਗਭਗ ਜੀ ਦੋਵੇਂ ਟੀਮੇ ਨਸ਼ਹਿਰਾ ਢਾਲਾ ਹਵੇਲੀਆਂ ਭੈਣੀ ਰਾਜਪੂਤਾ ਦੌਕੇ ਭਰੋਵਾਲ ਰਾਜਾ ਤਾਲ ਗੱਲੂਵਾਲ ਬੁਰਜ ਮਹਾਵਾ ਰੋੜਾਂ ਵਾਲੀ ਰੋੜਾਂ ਵਾਲੀ ਖੁਰਦ ਮਗਾਬੜ ਬਿਲਕੁਲ ਅੱਗੇ ਨਗਰ ਪੈ ਜਾਂਦੇ ਆ ਤੋ ਅਗਲੇ ਦਿਨ ਫੇਸਬੁਕ ਜਿਹੜੇ ਸੇਵਾ ਕਰਨੀ ਸੀ ਤੇ ਜੰਗ ਬੰਦੀ ਦਾ ਮਨ ਕਿਉਂ ਐਲਾਨ ਹੋ ਗਿਆ ਤੇ ਫਿਰ ਹੁਣ ਅੱਜ ਸਰੂਪ ਬਿਮਾਰੀ ਦੇ ਵਾਪਸ ਸੰਗਤਾਂ ਤੱਕ ਚੱਲੇ ਜਾ ਰਹੇ ਨੇ ਹਾਂਜੀ ਬਿਲਕੁਲ ਜੀ ਬਿਲਕੁਲ ਕਿਉਂਕਿ ਸਾਰੇ ਜ਼ਿੰਮੇਵਾਰ ਨੇ ਪ੍ਰਚਾਰਕ ਟਾਡੀ ਕੁਈ ਇਹਨਾਂ ਨੂੰ ਪਤਾ ਹੈ ਕਿ ਮਰਜ਼ਾਦਾ ਕੀ ਹੈ ਉਹਨਾਂ ਪੂਰੀ ਜ਼ਿੰਮੇਵਾਰੀ ਨਾਲ ਤਨਦੇਹੀ ਦੇ ਨਾਲ ਆਪਣਾ ਪਿਤਾ ਸਮਝਦੇ ਹੋਇਆ ਪੂਰੀ ਤਰ੍ਹਾਂ ਦੇ ਇਹ ਸਿਵਾਜੀ ਨਿਭਾਈ ਗਈ। ਮੇਰਾ ਨਾਂ ਜੀ ਰਾਜਵੀਰ ਸਿੰਘ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਹ ਫੈਸਲਾ ਲਿੱਤਾ ਗਿਆ ਹੈ ਕਿ ਜਿਹੜਾ ਹੁਣ ਮਾਹੌਲ ਖੁਸ਼ ਨੂਮਾ ਹੈ। ਜੰਗ ਦਾ ਮਾਹੌਲ ਜਿਹੜਾ ਉਹ ਸੀ ਫਾਇਰ ਲੱਗਣ ਕਰਕੇ ਖਤਮ ਹੋ ਚੁੱਕਾ ਹੈ। ਤਾਂ ਹੁਣ ਮਾਹੌਲ ਬਹੁਤ ਵਧੀਆ ਬਣ ਚੁੱਕਾ ਹੈ। ਤੇ ਜਿਹੜੇ ਪਾਵਨ ਸਰੂਪ ਸਰਹੱਦੀ ਇਲਾਕਿਆਂ ਕਿਉਂ ਜੰਗ ਦੇ ਮਾਹੌਲ ਦੇ ਵਿੱਚੋਂ ਲੈ ਕੇ ਗਏ ਸਾਂ ਉਹ ਵਾਪਸ ਅਸੀਂ ਜਿਹੜੇ ਉਹ ਸਰਹੱਦੀ ਇਲਾਕਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਉਸੇ ਤਰ੍ਹਾਂ ਹੀ ਬਰਾਇਮਾਨ ਅਦਲ ਸਤਕਾਰ ਦੇ ਨਾਲ ਕੀਤਾ ਜਾਂਦਾ ਹੈ ਇਹ ਤਕਰੀਬਨ ਖੇਮਕਰ ਤੋਂ ਲੈ ਕੇ ਤੇ ਅਟਾਰੀ ਤੱਕ ਜਿਹੜੇ ਸਰਹੱਦੀ ਇਲਾਕਿਆਂ ਦੇ ਗੁਰਦੁਆਰਾ ਸਾਹਿਬ ਹਨ ਉੱਥੋਂ ਅਸੀਂ ਜਿੰਨੇ ਵੀ ਸਰਹੱਦੀ ਇਲਾਕਿਆਂ ਦੇ ਪਿੰਡ ਪੈਂਦੇ ਨੇ ਪਿੰਡਾਂ ਦੇ ਵਿੱਚ ਜਿੰਨੇ ਪਾਵਨ ਸਰੂਪ ਨੇ ਸਾਰ ਗੁਰਦੁਆਰਾ ਸਾਹਿਬ ਸਾਰੇ ਗੁਰਦੁਆਰੇ ਦੇ ਵਿੱਚ ਪਾਵਨ ਸਰੂਪ ਲੈ ਕੇ ਗਏ ਸੀ ਖਾਸ ਕਰ ਅਸੀਂ ਜਿਹੜੇ ਅੱਜ ਬਰਾਇਮਾਨ ਕਰਨਾ ਹੈ ਉਹ ਨਿਸ਼ਾਰੇ ਢਾਲੇ ਤੋਂ ਲੈ ਕੇ ਡੌਕੇ ਪੈਣੀ ਭਰੋਪਾਲ ਚੀਮਾ ਕਲਾ ਚੀਮਾ ਖੁਰਦ ਰਾਜਤਾਲ ਮੁਹਾਵਾ ਨੇਸ਼ਟਾ ਉਸ ਤੋਂ ਬਾਅਦ ਅਟਾਰੀ ਰੋੜਾ ਵਾਲੀ ਕਲਾ ਰੋੜਾ ਵਾਲੀ ਜਿਹੜੇ ਖੁਰਦ ਹੈ ਇਹਨਾਂ ਇਲਾਕੇ ਦੇ ਗੁਰਦੁਆਰੇ ਸਾਹਿਬ ਦੇ ਪਿੰਡਾਂ ਦੇ ਵਿੱਚ ਗੁਰਦੁਆਰੇ ਸਾਹਿਬ ਦੇ ਪਾਵਨ ਸਰੂਪ ਜਿਹੜੇ ਬਰਾਇਮਾਨ ਕਰਨਾ ਹੈ ਹਾਂਜੀ ਸੰਗਤਾਂ ਦੇ ਕਾਫੀ ਉਤਸ਼ਾਹ ਨੇ ਕਿਉਂਕਿ ਜਦੋਂ ਲੈ ਕੇ ਗਿਆ ਸੀ ਉਦੋਂ ਕਾਫੀ ਬੈਰਾਗ ਸੀ ਸੰਗਤਾਂ ਦੇ ਵਿੱਚ ਸੰਗਤਾਂ ਦੇ ਜਿਹੜੇ ਸਨ ਉਹ ਅੱਖਾਂ 'ਚ ਹੰਝੂ ਵੀ ਵਗ ਰਹੇ ਸਨ ਕਿ ਸਾਡੇ ਪਿਤਾ ਜੀ ਜਿਹੜੇ ਨੇ ਕੁਝ ਸਮੇਂ ਲਈ ਸਾਨੂੰ ਛੱਡ ਕੇ ਜਾ ਰਹੇ ਨੇ ਤੇ ਅੱਜ ਜਿਸ ਤਰ੍ਹਾਂ ਅਸੀਂ ਬਰਾਇਮਾਨ ਕਰਨ ਵਾਸਤੇ ਆਏ ਉਸੇ ਤਰ੍ਹਾਂ ਹੀ ਉਹ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਟਾਟਾ ਮਾਰ ਰਹੇ ਤੇ ਬੜੀ ਖੁਸ਼ੀ ਵੀ ਲੈ ਰਹੇ ਉਹਨਾਂ ਦੇ